ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਈ ਇੱਕ ਵੈੜ ਦੀ ਵੀਡੀਓ ਬਣਾਉਣ ਲੱਗਿਆ ਬਈ। ਫਾਰਮ 'ਚ ਖੜੇ ਆ, ਫਾਰਮ ਦੀ ਵੈੜ ਆ ਬਾਈ ਕੋਲੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਨੇੜੇ ਪਿੰਡ ਬਾਈ?
ਜਿਹੜੇ ਸਲਾਪੁਰਾ ਹੈਗੇ ਜੀ ਤੇ ਰਾਮਪੁਰਾ ਫੂਲ ਇੱਕ ਸਾਈਡ ਤੇ, ਇੱਕ ਸਾਈਡ ਤੇ ਭਗਤਾ ਭਾਈ ਕਾ ਜਾਂਦਾ ਜੀ ਸ਼ਹਿਰ, ਜਾਣੀ ਵਿਚਾਲੇ ਜਿਹੇ ਪਿੰਡ ਆ ਜਾਂਦਾ ਤਿੰਨਾਂ ਦੇ ਆਪਣਾ।
ਠੀਕ ਹੈ ਜੀ। ਓਕੇ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ, ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਫਾਰਮ ਦੀ ਵੈੜ ਹੈ?
ਹਾਂਜੀ ਬਾਈ ਜੀ, ਆਪਣੇ ਫਾਰਮ ਦੇ ਆਪਦੀ ਵੈੜ ਜੀ।
ਕਿਹੜਾ ਸੂਆ ਸੂੰਦੀ ਹੈ ਬਾਈ?
ਪਲੂਣ ਹੀ ਸੂਣਾ ਬਾਈ ਜੀ।
ਭਲੂਣ।
ਹਾਂਜੀ
ਕਿੰਨੇ ਦਿਨ ਲਊ ਜੀ?
ਬਾਈ ਜੀ, ਇੱਕ ਹਫ਼ਤੇ ਦੀ ਕੱਚੀ ਹੈਗੀ ਇਹ।
ਹਫ਼ਤੇ ਕੁ ਦੀ ਕੱਚੀ ਹੈ।
ਹਾਂਜੀ ਹਾਂਜੀ।
ਬਰੀਡ ਫੁੱਲ ਆ ਨਾ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਬੱਪੂ ਬੰਨ ਲਾ ਮਾੜਾ ਜਿਹਾ ਇਹਨੂੰ ਯਾਰ, ਬੰਨ ਲਾ ਮਾੜਾ ਜਿਹਾ, ਡਰੂਗੀ ਕੈਮਰੇ ਤੋਂ।
ਬੰਦੇ ਬਈ ਮਾੜਾ। ਹੂੰ ਕਿੰਨ ਕਿੰਨਾ ਕੁ ਰਿਕਾਰਡ ਆ ਬਾਈ?
ਦੁੱਧ ਬਾਈ ਜਿਹਨੇ ਪਾ ਦੂਗੀ ਮੇਰੇ ਹਿਸਾਬ ਨਾਲ ਅਠਾਈ ਤੀਹ ਲੀਟਰ ਜੀ।
ਓਕੇ ਬਾਈ।
ਕੱਦ ਕਾਠ ਵਾਲੀ ਵੱਡੀ ਵੈੜ ਹੈ ਜੀ, ਕੋਈ ਐ ਨਹੀਂ ਛੋਟੀ,
ਹੂੰ ਫੇਸ ਦੀ ਬਿਊਟੀ ਕਮਾਲ ਆ, ਨਾਸਾਂ ਨੂਸਾਂ ਗੁਲਾਬੀ ਆ, ਪ੍ਰਿੰਟ ਫੁੱਲ ਆ, ਫੁੱਲ ਬਰੀਡ ਆ ਬਈ।
ਫੁੱਲ ਨਸਲ ਬਰੀਡ ਹੈ ਜੀ ਬੱਚੀ ਦੀ।
ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਬਿਊਟੀ ਇੱਕ ਨੰਬਰ ਆ। ਬਾਕੀ ਤੋਰਾ ਚੈੱਕ ਕਰਵਾਉਂਦੇ ਆ।
ਉੱਥੇ ਅੰਦਰ ਹੀ ਬੰਨ ਦੇ ਨੂੰ ਯਾਰ, ਜਾਂ ਤੋਰ ਦੇ ਇੱਕ ਵਾਰੀ ਮੁੜ ਕੇ ਅੰਦਰ ਬੰਨ, ਡਰੂਗੀ।
ਮਾੜੇ ਤੋਰ ਦੇ ਬਈ ਲੰਮੀ ਲੰਮੀ ਤੋਰ ਦੇ ਮਾੜੀ। ਆਰਡਰ ਦੇਖੋ ਬਈ ਕਮਾਲ ਦਾ, ਬਹੁਤ ਸੋਹਣਾ ਆਰਡਰ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾਗਾ। ਦੁੱਧ ਦਾ ਰਿਕਾਰਡ ਬਹੁਤ ਚੰਗਾ ਕਰਮ ਵਾਲੀ ਦਾ। ਤੋਰਾ, ਬਰੀਡ, ਕੱਦ, ਪ੍ਰਿੰਟ ਫੁੱਲ ਆ ਕਿ ਨਹੀਂ ਬਈ?
ਹਾਂ ਹਾਂ, ਬਰੀਡ ਬਰੂਡ ਫੁੱਲ ਹੈ ਜੀ, ਬਹੁਤ ਚੰਗੀ ਵੈੜ ਹੈ ਜੀ, ਵੱਡੀ ਵੱਡੀ ਹੈ ਜੀ ਵੈੜ, ਇਹ ਨਹੀਂ ਗੱਲ ਕੋਈ।
ਹੂੰ ਸਹੀ ਗੱਲ ਆ। ਹੂੰ ਠੰਡੀ ਠੁੰਡੀ ਕਿਵੇਂ ਆ?
ਠੰਡੀ ਠੁੰਡੀ ਤਾਂ ਕਾਂਤੀ ਨਹੀਂ, ਇਹ ਨਸਲ ਬਰੀਡ ਫਿਰ ਤੁਹਾਨੂੰ ਦੂਜੀ ਰਹਿੰਦੀ ਹੈ ਨਹੀਂ, ਇਹ ਕਿਹੜਾ ਕੋਈ ਦੂਜੀ ਹੈ ਕੋਈ।
ਸਹੀ ਗੱਲ ਆ। ਹੂੰ ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਦੇਖੋ ਜੀ,
ਲੇਵੇ ਦੀ ਸਫਾਈ ਦਿਖਾ ਦੇ ਬਾਈ।
ਬਾਕੀ ਢਿੱਲਾਂ ਢੁੱਲਾਂ ਵੇਖੋ ਜੀ,
ਲੈ ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਚ ਥਣ। ਲੇਵਾ ਦੇਖ, ਆਰਡਰ ਦੇਖ, ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਦੇਖੋ ਜੀ ਕਿੰਨਾ ਬਰੀਕ ਚਮੜੀ ਦੇਖੋ ਜੀ ਕਿੰਨੀ ਬਰੀਕੀ ਹੈ।
ਹੂੰ ਇਧਰੋਂ ਲੇਵਾ ਚੈੱਕ ਕਰ ਲਓ, ਸਫਾਈ ਬਹੁਤ ਹੈ ਯਾਰ ਲੇਵੇ ਦੀ ਹਨਾ।
ਹਾਂਜੀ ਦੇਖੋ ਜੀ,
ਕੱਲੀ ਕੱਚੀ ਕੱਚੀ ਅੰਦਾਜ਼ਾ ਉਸ ਹਿਸਾਬ ਨਾਲ।
ਦੇਖੋ ਜੀ ਚਮ ਚਮੜੀ ਦੇਖੋ ਜੀ ਕਿੰਨੀਆਂ ਬਰੀਕ ਨੇ,
ਢਿੱਲ ਦੇ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ ਪੂਰਾ ਐ ਪੰਡ ਵਾਲਾ ਲੇਵਾ ਲੈ ਕੇ ਬਣਦੀ ਬਹੁਤ।
ਬਹੁਤ ਜ਼ਿਆਦਾ ਬਣੂ ਜੀ।
ਠੀਕ ਆ। ਹੂੰ
ਹਾਂਜੀ, ਇਹ ਤਾਂ ਫਿਰ ਨਸਲ ਆ ਜੀ, ਨਸਲ ਕੌਣ।
ਨਸਲ ਆ, ਸਹੀ ਗੱਲ ਆ। ਮੁੱਲ ਜਾਇਜ਼ ਕੀ ਆ? ਜਾਇਜ਼ ਆ ਬਈ ਇਹਦਾ
ਮੁੱਲ ਬਾਈ ਜੀ ਇਹ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਲੱਖ ਦਸ ਹਜ਼ਾਰ ਮਾਨਤਾਨ ਹੋ ਜੀ।
ਹਾਂਜੀ, ਮਾਨ ਤਾਂ ਬਸ ਮਾੜਾ ਮੋਟਾ ਹੋ ਜੀ, ਆਪਾਂ ਮੁੱਲ ਮੰਗਣ ਹੁਣ ਡੇਢ ਮੰਗ ਲਓ ਜੀ, ਫਿਰ ਆਪਾਂ ਘਟੀ ਜਾਂਦੇ ਹਨਾ ਜੀ।
ਸਹੀ ਆ। ਹੂੰ ਨਹੀਂ ਉਸ ਹਿਸਾਬ ਨਾਲ ਸਹੀ ਆ।
ਹਾਂ, ਬੱਚੀ ਜਾਂ ਇੱਕ ਵੀ ਫੁੱਲ ਕੱਦ ਹੈਗਾ, ਨਸਲ ਬਰੀਡ ਬਰੀਕੀ ਵੀ ਫੁੱਲ ਹੈ ਜੀ।
ਬਿਊਟੀ ਦੇਖ ਹਨਾ, ਫੇਸ ਬੋਦੀਵਾਦੀ, ਸਨੱਖ ਪੁਣਾ, ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ ਆ ਬਾਈ।
ਹਾਂਜੀ, ਨਸਲ ਨਸਲ ਪੱਖੋਂ
ਮੁੱਲ ਜਾਇ ਹਾਂ ਮੁੱਲ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੇ, ਉੱਤੋਂ ਵੀ ਪੱਧਰ ਆ ਹਨਾ, ਕੋਈ ਐ ਨਹੀਂ ਵੀ ਢੂਈ ਜੀ ਚੱਕਦੀ।
ਹਾਂ ਹਾਂ ਪੂਰੀ ਕਿਤੋਂ ਵੀ ਹੱਥ ਧਰਾ ਨਹੀਂ ਜੀ ਬੱਚੀ, ਕਿਤੋਂ ਵੀ।
ਹਾਂ ਰਾਜੀ ਆ, ਕੋਈ ਐ ਨਹੀਂ ਕੋਈ ਫਿੱਕੀ ਆ ਜਾਂ ਉਹ ਹਨਾ।
ਹਾਂ, ਕਿਤੋਂ ਹੱਥ ਧਰਾ ਬੱਚੀ ਕਿਤੋਂ ਬਸ ਨਹੀਂ।
ਹਾਂ ਥਣ ਬਹੁਤ ਚੰਗਾ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ।
ਹਾਂਜੀ ਹਾਂਜੀ ਹਾਂਜੀ।
ਬਿਊਟੀ ਇੱਕ ਨੰਬਰ ਆ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਹੈਗਾ।
ਹਾਂ, ਚੋਣ ਤੋਂ ਜਿਵੇਂ ਜਿਵੇਂ ਮਰਜ਼ੀ ਚਲੋ, ਠੰਡੀ ਹੈਗੀ, ਇਹ ਗੱਲ ਨਹੀਂ ਵੀ ਕੱਲ ਨੂੰ ਜਾਂ ਮਸ਼ੀਨ ਤੇ ਮਿਲੂ ਜਾਂ ਮਸ਼ੀਨ ਤੇ ਹੀ ਮਿਲਣੀ, ਕੋਈ ਟੈਨਸ਼ਨ ਨਹੀਂ ਗੀ।
ਕੱਚੀ ਦੇ
ਠੰਡੀ ਹੈ ਕਹਿੰਦਾ ਭਾ ਪੂਰੀ।
ਠੰਡੀ ਫੁੱਲ ਆ।
ਬਾਕੀ ਥਣ ਚੰਗਾ ਲੱਗਿਆ ਜੀ।
ਬਾਕੀ ਰਿਕਾਰਡ ਬਹੁਤ
ਚੋਣਾ ਤਾਂ ਵੀ ਚੁਆਈ ਵਾਲਾ ਥਣ ਪੂਰਾ ਚੰਗਾ ਮੋਟਾ।
ਸਹੀ ਹੈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।